ਫਿਰ ਮੈਂ ਅਰਜ਼ ਕਰਾਂ, ਨਿੰਦਾ ਕਿਸ ਨੂੰ ਕਹਿੰਦੇ ਨੇ? ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ, ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ। ਫੁੱਲ ਨੂੰ ਫੁੱਲ ਕਹਿਣਾ, ਕੰਡੇ ਨੂੰ ਕੰਡਾ ਕਹਿਣਾ ਸੱਚ ਹੈ, ਸਚਾਈ ਹੈ। ਪਰ ਮਨੁੱਖ ਅਧੂਰਾ ਸੱਚ ਬੋਲਦਾ ਹੈ, ਫੁੱਲ ਨੂੰ ਫੁੱਲ ਕਹਿ ਦਿੰਦਾ ਹੈ, ਕੰਡੇ ਨੂੰ ਕੰਡਾ ਨਹੀਂ ਕਹਿੰਦਾ। ਉਹਨੂੰ ਪਤਾ ਹੈ ਕੰਡੇ ਨੂੰ ਕੰਡਾ ਆਖਿਆ ਤੇ ਚੁਭੇਗਾ। ਜ਼ਾਲਮ ਨੂੰ ਜ਼ਾਲਮ ਨਹੀਂ ਕਹਿੰਦਾ। ਦੁਨੀਆ ਦੇ ਵਿੱਚ ਜ਼ਾਲਮ ਨੂੰ ਕੋਈ ਸੂਰਬੀਰ ਹੀ ਹੋਵੇਗਾ ਜਿਹੜਾ ਜ਼ਾਲਮ ਕਹੇਗਾ। ਔਰੰਗਜ਼ੇਬ ਦੇ ਅਹਿਲਕਾਰਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ, ਤੁਹਾਡੇ ਹੱਥ ਦੇ ਵਿੱਚ ਮਾਲਾ ਚੰਗੀ ਲੱਗਦੀ ਏ, ਤਲਵਾਰ ਨਹੀਂ, ਬੰਦੂਕ ਚੰਗੀ ਨਹੀਂ ਲੱਗਦੀ। ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ ਤੇ ਇਹ ਬੰਦੂਕ ਸੁੱਟ ਦਿਓ, ਤਲਵਾਰ ਸੁੱਟ ਦਿਓ। ਪਤਾ ਉਹ ਤੇ ਸਤਿਗੁਰੂ ਕੀ ਕਹਿੰਦੇ ਨੇ, ਮੈਂ ਉਹਨਾਂ ਦੇ ਬੋਲ ਹੀ, ਉਹਨਾਂ ਦੀ ਬਾਣੀ ਤੁਹਾਡੇ ਸਾਹਮਣੇ ਰੱਖ ਰਿਹਾ, ਜ਼ਫਰਨਾਮਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰ ਓ ਤੀਰ ਓ ਤੁਫੰਗ ਆਮਦਮ। ਮੈਂ ਲਾਚਾਰ ਹੋ ਕੇ, ਮਜਬੂਰ ਹੋ ਕੇ ਤਲਵਾਰ ਚੁੱਕੀ ਹੈ, ਖੁਸ਼ੀ ਨਾਲ ਨਹੀਂ ਚੁੱਕੀ। ਮਾਲਾ ਜਪਣੀ ਜਪਾਣੀ ਮੇਰੀ ਖੁਸ਼ੀ ਹੈ, ਤਲਵਾਰ ਚਲਾਣੀ ਮੇਰੀ ਮਜਬੂਰੀ ਹੈ। ਤਲਵਾਰ ਜੋ ਮੈਂ ਉਠਾਈ ਹੈ, ਇਹ ਮੇਰੀ ਮਜਬੂਰੀ ਹੈ। ਕੀ ਮਜਬੂਰੀ ਹੈ? ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਮੈਂ ਹੱਥ ਜੋੜ ਕੇ ਕਿਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ ਚਾਹਾਂ, ਬਈ ਰੁਕ ਜਾ, ਤੇਰੇ ਪੈਰਾਂ ਥੱਲੇ ਮਜ਼ਲੂਮ ਗਰੀਬ ਲਿਤਾੜੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਤੇ ਜੇ ਉਹ ਆਪਣੇ ਕਦਮ ਰੋਕੇ ਨਾ, ਤੇ ਉਹਦੇ ਪੈਰਾਂ ਨੂੰ ਤੋੜ ਕੇ ਵੀ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ, ਉਸ ਜ਼ਾਲਮ ਦੇ ਕਦਮਾਂ ਨੂੰ ਰੋਕਣ ਵਾਸਤੇ ਤਲਵਾਰ ਚੁੱਕ ਲੈਣੀ, ਸ਼ਸਤਰ ਚੁੱਕ ਲੈਣਾ। ਸ਼ਸਤਰ ਜ਼ਾਲਮ ਵੀ ਚੁੱਕਦਾ ਹੈ, ਸ਼ਸਤਰ ਸੰਤ ਵੀ ਚੁੱਕਦਾ ਹੈ। ਜ਼ਾਲਮ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਮਾਰਨ ਵਾਸਤੇ, ਸੰਤ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਬਚਾਉਣ ਵਾਸਤੇ, ਮਜ਼ਲੂਮ ਨੂੰ ਬਚਾਉਣ ਵਾਸਤੇ। ਹੁੰਦਾ ਤੇ ਦੋਵਾਂ ਕੋਲ ਸ਼ਸਤਰ ਹੈ। ਜੈਸੇ ਛੁਰਾ ਕਾਤਲ ਕੋਲ ਵੀ ਹੈ, ਛੁਰਾ ਡਾਕਟਰ ਕੋਲ ਵੀ ਹੈ। ਕਾਤਲ ਨੇ ਛੁਰਾ ਮਾਰਿਆ ਕਿਸੇ ਨੂੰ, ਅਗਲਾ ਬਚ ਗਿਆ, ਮਰਿਆ ਨਹੀਂ, ਤਾਂ ਵੀ ਇਰਾਦਾ ਕਤਲ ਦਾ ਮੁਕੱਦਮਾ ਤੇ ਉਸ ਤੇ ਬਣਦਾ ਹੀ ਹੈ। ਪਰ ਡਾਕਟਰ ਨੇ ਆਪਰੇਸ਼ਨ ਕਰਦਿਆਂ ਚਾਕੂ ਚਲਾਏ ਨੇ, ਮਰੀਜ਼ ਨਹੀਂ ਬਚਿਆ, ਮਰ ਗਿਆ, ਤਾਂ ਵੀ ਡਾਕਟਰ ਤੇ ਕਤਲ ਦਾ ਮੁਕੱਦਮਾ ਨਹੀਂ ਚੱਲ ਸਕਦਾ। ਕਿਉਂ? ਉਹ ਤੇ ਛੁਰੇ ਦੇ ਚੋਂ ਜ਼ਿੰਦਗੀ ਲੱਭ ਰਿਹਾ ਸੀ ਮਰੀਜ਼ ਦੀ, ਇਹ ਗੱਲ ਵੱਖਰੀ, ਉਹ ਮਰ ਗਿਆ।
ਕਾਤਲ ਛੁਰੇ ਦੇ ਚੋਂ ਅਗਲੇ ਦੀ ਮੌਤ ਲੱਭ ਰਿਹਾ ਸੀ, ਇਹ ਗੱਲ ਵੱਖਰੀ ਹੈ ਕਿ ਉਹ ਬਚ ਗਿਆ। ਗੱਲ ਸਾਰੀ ਇਰਾਦੇ ਦੀ ਆਉਂਦੀ ਹੈ। ਡਾਕਟਰ ਦਾ ਇਰਾਦਾ ਹੀ ਨਹੀਂ ਸੀ ਮਾਰਨ ਦਾ, ਮਰ ਗਿਆ, ਗੱਲ ਵੱਖਰੀ ਹੈ। ਸੰਤ ਦੇ ਹੱਥ ਦੇ ਜਦ ਤਲਵਾਰ ਆਉਂਦੀ ਹੈ, ਉਹ ਡਾਕਟਰ ਦੇ ਹੱਥ ਦਾ ਛੁਰਾ ਹੈ। ਔਰ ਜ਼ਾਲਮ ਦੇ ਹੱਥ ਦੇ ਜਦ ਤਲਵਾਰ ਆਉਂਦੀ ਹੈ, ਉਹ ਕਾਤਲ ਦੇ ਹੱਥ ਦਾ ਛੁਰਾ ਹੈ। ਦੁਸ਼ਟਾਂ ਕੋਲ ਵੀ ਸ਼ਸਤਰ ਹੁੰਦੇ ਨੇ, ਸੰਤਾਂ ਕੋਲ ਵੀ ਸ਼ਸਤਰ ਹੁੰਦੇ ਨੇ। ਭਾਰਤ ਦੇ ਪ੍ਰਾਚੀਨ ਅਵਤਾਰੀ ਪੁਰਸ਼ ਸਾਰੇ ਸ਼ਸਤਰਧਾਰੀ ਨੇ। ਚੱਕਰਧਰ ਇੱਕ ਬੜਾ ਖੂਬਸੂਰਤ ਚੱਕਰ ਸੀ, ਜਿਹਨੂੰ ਚਲਾਉਂਦੇ ਸਨ ਸ੍ਰੀ ਕ੍ਰਿਸ਼ਨ, ਸ਼ਸਤਰ ਸੀ। ਧਨੁਸ਼ਧਾਰੀ ਸਨ ਰਾਮ, ਗਦਾ ਸੀ ਹਨੂਮਾਨ ਕੋਲ, ਤ੍ਰਿਸ਼ੂਲ ਰੱਖਦੇ ਸਨ ਸ਼ਿਵ ਜੀ। ਸਾਰੇ ਚੋਟੀ ਦੇ ਪ੍ਰਾਚੀਨ ਅਵਤਾਰੀ ਪੁਰਸ਼ ਸ਼ਸਤਰਧਾਰੀ ਸਨ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਚੁੱਕ ਲਏ। ਕਈ ਜਦ ਇਸ ਤਰ੍ਹਾਂ ਕਹਿ ਦਿੰਦੇ ਨੇ, ਗੁਰੂ ਨੂੰ ਸ਼ਸਤਰ ਨਹੀਂ ਚੁੱਕਣੇ ਚਾਹੀਦੇ ਸਨ, ਅਨਮਤੀ ਹੈ। ਜਦ ਮੈਂ ਉਹਨਾਂ ਨੂੰ ਕਹਿਣਾ, ਜੇ ਰਾਮ ਦਾ ਸ਼ਸਤਰ ਚੁੱਕਣਾ ਜਾਇਜ਼ ਹੈ, ਕ੍ਰਿਸ਼ਨ ਦਾ ਸ਼ਸਤਰ ਚੁੱਕਣਾ ਜਾਇਜ਼ ਹੈ, ਸ਼ਿਵ ਜੀ ਦਾ ਤ੍ਰਿਸ਼ੂਲ ਚੁੱਕਣਾ ਜਾਇਜ਼ ਹੈ, ਤੇ ਤੁਹਾਨੂੰ ਸਿਰਫ ਗੁਰੂ ਗੋਬਿੰਦ ਸਿੰਘ ਦਾ ਸ਼ਸਤਰ ਚੁੱਕਣਾ ਜੋ ਹੈ ਗੈਰ ਲੱਗਦਾ ਹੈ, ਫਿਜ਼ੂਲ ਲੱਗਦਾ ਹੈ। ਉਹ ਸ਼ਸਤਰ ਨਾ ਉੱਠਦਾ ਤੇ ਅੱਜ ਭਾਰਤ ਦੇ ਵਿੱਚ ਇਹ ਗੀਤਾ ਰਾਮਾਇਣ ਦੀ ਕਥਾ ਹੀ ਨਹੀਂ ਹੋਣੀ ਸੀ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ। ਸਾਰਾ ਅਫਗਾਨਿਸਤਾਨ ਬੁੱਧਿਸਟ ਸੀ, ਅੱਜ ਨਹੀਂ ਹੈ। ਸਾਰੇ ਦਾ ਸਾਰਾ ਰਸ਼ੀਆ ਸਨਾਤਨੀ ਸੀ ਤੇ ਬੁੱਧਿਸਟ ਸੀ। ਉਜ਼ਬੇਕਿਸਤਾਨ, ਤਾਜਿਕਿਸਤਾਨ, ਉਰਮਿਨਿਸਤਾਨ, ਇਹ ਸਾਰੇ ਬੁੱਧਿਸਟ ਸਨ, ਅੱਜ ਨਹੀਂ ਨੇ। ਈਰਾਨ ਆਰੀਆ ਸੀ, ਸਨਾਤਨ ਮਤ ਸੀ, ਅੱਜ ਨਹੀਂ ਹੈ। ਔਰ ਇਸ ਤਰ੍ਹਾਂ ਇਹ ਕਾਫਲਾ ਇਹਨਾਂ ਮੁਲਕਾਂ ਨੂੰ ਲਿਤਾੜਦਾ ਹੋਇਆ ਜਦ ਭਾਰਤ ਦੇ ਵਿੱਚ ਪਹੁੰਚਿਆ, ਕਾਮਯਾਬ ਨਹੀਂ ਹੋਇਆ। ਕਾਰਨ, ਪੂਰਨ ਤੌਰ ਤੇ ਕਾਮਯਾਬ ਨਹੀਂ ਹੋਇਆ। ਕਾਰਨ ਇਹ ਲਿਖਦੇ ਨੇ ਕਵੀ ਸੰਤੋਖ ਸਿੰਘ ਜੀ, ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਹੀ ਪਰਪੱਕ ਜਾਤੇ, ਧਰਮ ਦਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ। ਇਹ ਕਦੋਂ ਦੇ ਮਿਟ ਜਾਣੇ ਸਨ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ। ਐਸੀ ਬਖਸ਼ਿਸ਼ ਭਰੀ ਮੂਰਤੀ ਨਾ ਹੁੰਦੀ, ਸਨਾਤਨੀ ਮੰਦਰ ਭਾਰਤ ਵਿੱਚ ਨਹੀਂ ਰਹਿਣੇ ਸਨ, ਜਿਵੇਂ ਅਫਗਾਨਿਸਤਾਨ ਵਿੱਚ ਨਹੀਂ ਰਹੇ।
ਗੀਤਾ ਰਾਮਾਇਣ ਦੀ ਕਥਾ ਨਹੀਂ ਆਉਣੀ ਸੀ, ਜਿਵੇਂ ਅਫਗਾਨਿਸਤਾਨ ਦੇ ਵਿੱਚ ਨਹੀਂ ਹੈ। ਸਾਰੇ ਬੋਧੀ ਸਨ, ਸਾਰੇ ਸਨਾਤਨੀ ਸਨ। ਭਾਰਤ ਦੀ ਰੂਪਰੇਖਾ ਵੀ ਇਹ ਹੋ ਜਾਣੀ ਸੀ। ਭਾਰਤ ਦੀ ਪ੍ਰਾਚੀਨਤਾ ਜੋ ਬਚੀ ਹੋਈ ਹੈ, ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਗੁਰਬਾਣੀ ਦਾ ਸਦਕਾ, ਉਹਨਾਂ ਦੇ ਸ਼ਸਤਰ ਦਾ ਸਦਕਾ, ਉਹਨਾਂ ਦੀ ਸੂਰਬੀਰਤਾ ਦਾ ਸਦਕਾ। ਇੱਕ ਸੰਤ ਜਦ ਸ਼ਸਤਰ ਚੁੱਕਦਾ ਹੈ ਤਾਂ ਗਰੀਬ ਨੂੰ ਬਚਾਉਣ ਵਾਸਤੇ, ਧਰਮ ਨੂੰ ਬਚਾਉਣ ਵਾਸਤੇ, ਮਜ਼ਲੂਮ ਨੂੰ ਬਚਾਉਣ ਵਾਸਤੇ। ਇੱਕ ਜ਼ਾਲਮ ਜਦ ਸ਼ਸਤਰ ਚੁੱਕਦਾ ਹੈ ਦੂਜੇ ਨੂੰ ਮਿਟਾਉਣ ਵਾਸਤੇ, ਮਾਰਨ ਵਾਸਤੇ। ਇਹ ਨੀਅਤ ਦੀ ਗੱਲ ਹੁੰਦੀ ਹੈ, ਇਰਾਦੇ ਦੀ ਗੱਲ ਹੁੰਦੀ ਹੈ। ਤੋ ਛੇਵਾਂ ਲੱਛਣ ਉਸ ਪਰਮ ਪੁਰਖ ਦਾ ਇਹ ਆਉਂਦਾ ਹੈ, ਕਿਸੇ ਦੀ ਗੱਲ ਘਟਾ ਕੇ ਨਹੀਂ ਕਰਦਾ, ਕਿਸੇ ਨੂੰ ਭੰਡਦਾ ਨਹੀਂ, ਕਿਸੇ ਨੂੰ ਪਿੱਛੇ ਸੁੱਟਣ ਦੀ ਕੋਸ਼ਿਸ਼ ਨਹੀਂ ਕਰਦਾ। ਅਗਰ ਉਸ ਦੇ ਰੋਗ ਦਾ ਜ਼ਿਕਰ ਵੀ ਕਰਦਾ ਹੈ ਤਾਂ ਰੋਗ ਮਿਟਾਉਣ ਵਾਸਤੇ। ਪਰ ਨਿੰਦਾ ਨ ਸਰੋਤ ਸਰਵਣੰ, ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੇ, ਨਾਨਕ ਨਾਮ ਸਾਧ ਸਵਜਨੇ। ਇਹ ਛੇ ਲੱਛਣ ਨੇ ਪੂਰਨ ਪੁਰਖ ਦੇ। ਉਹਨੂੰ ਸਾਧੂ ਕਹਿੰਦੇ ਨੇ, ਉਹਨੂੰ ਸੰਤ ਕਹਿੰਦੇ ਨੇ, ਉਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਉਹਨੂੰ ਸੱਜਣ ਕਹਿੰਦੇ ਨੇ। ਇਹਨਾਂ ਗੁਣਾਂ ਦਾ ਨਾਂ ਹੀ ਸੰਤ ਹੈ, ਇਹਨਾਂ ਗੁਣਾਂ ਦਾ ਨਾਂ ਹੀ ਬ੍ਰਹਮ ਗਿਆਨੀ ਹੈ, ਇਹਨਾਂ ਗੁਣਾਂ ਦਾ ਨਾਂ ਹੀ ਭਗਤ ਹੈ। ਤੇ ਪੜ੍ਹ ਕੇ ਇੱਕ ਦਫਾ ਮੈਂ ਫਿਰ ਸੁਣਾ ਦਿਆਂ ਤੇ ਸਮਾਪਤੀ, ਪੂਰੇ ਦਾ ਪੂਰਾ ਸ਼ਲੋਕ ਤੁਹਾਨੂੰ ਸਰਵਣ ਕਰਾ ਦਿਆਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ, ਉਪਦੇਸ਼ੰ ਸਮ ਮਿੱਤਰ ਸਤਰੇ ਭਗਵੰਤ ਭਗਤ ਭਾਵਨੇ, ਪਰ ਨਿੰਦਾ ਨ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੇ, ਨਾਨਕ ਨਾਮ ਸਾਧ ਸਵਜਨੇ। ਇਹ ਛੇ ਲੱਛਣ ਜਦ ਵੀ ਤੁਹਾਨੂੰ ਕਿਸੇ 'ਚ ਦਿਖਾਈ ਦੇਣ, ਉਹ ਬ੍ਰਹਮ ਗਿਆਨੀ ਹੈ, ਉਹ ਸੰਤ ਹੈ, ਉਹ ਪੂਰਨ ਪੁਰਖ ਹੈ, ਉਹ ਰੱਬ ਨਾਲ ਜੁੜੀ ਹੋਈ ਆਤਮਾ ਹੈ। ਉਹ ਆਪਣੇ ਵਿੱਚ ਇਹ ਛੇ ਲੱਛਣ ਰੱਖਦਾ ਹੈ।